ਹਲਕਾ ਸ਼ੁਤਰਾਣਾ ਅੰਦਰ ਜਿੱਥੇ ਅੱਜ ਤੇਜ਼ ਹਨੇਰੀ ਆਈ, ਉੱਥੇ ਹੀ ਕੁੱਪਾਂ ਨੂੰ ਕਾਫੀ ਜ਼ਿਆਦਾ ਅੱਗ ਲੱਗੀ ਹੈ, ਕਿਉਂਕਿ ਕੁਝ ਜ਼ਿਮੀਂਦਾਰਾਂ ਦਾ ਕਹਿਣਾ ਹੈ ਕਿ ਇੱਥੇ ਲਾਗੇ ਜਿਹੜੇ ਕਣਕ ਦੇ ਵੱਢ ਨੂੰ ਅੱਗ ਲਾਈ ਹੋਈ ਸੀਗੀ, ਉੱਥੇ ਹੀ ਨਾਲ ਕਿਸੇ ਤਰ੍ਹਾਂ ਪਤਾ ਨਹੀਂ ਅਚਨਚੇਤ ਜਿਹੜੀ ਕੁੱਪਾਂ ਨੂੰ ਅੱਗ ਲੱਗੀ ਹੈ, ਕਾਫੀ ਜ਼ਿਆਦਾ ਕੁੱਪ ਵੱਡੀ ਤਾਦਾਦ ਦੇ ਵਿੱਚ ਸੜ ਗਏ ਨੇ ਜ਼ਿਮੀਂਦਾਰਾਂ ਦੇ। ਔਰ ਜਿਹੜੇ ਤੂੜੀ ਕਾਫੀ ਜ਼ਿਆਦਾ ਮਿਹਨਤ ਕਰਕੇ ਇਹਨਾਂ ਨੇ ਇਕੱਠੀ ਕਰਕੇ ਇਹ ਕੁੱਪ ਬੰਨੇ ਹੀ ਤਿਆਰ ਕੀਤੇ ਸੀਗੇ ਔਰ ਪਸ਼ੂਆਂ ਵਾਸਤੇ ਇੱਕ ਚਾਰਾ ਬਣਾਇਆ ਸੀਗਾ, ਉਸ ਨੂੰ ਅੱਜ ਅੱਗ ਲੱਗਣ ਕਾਰਨ ਉਹ ਸਾਰਾ ਸੜ ਕੇ ਸੁਆਹ ਹੋ ਗਿਆ ਹੈ। ਔਰ ਜਿੱਥੇ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ, ਉੱਥੇ ਹੀ ਅੱਜ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਕੰਮ ਛੱਡ ਗਈਆਂ ਨੇ, ਉਹ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਕਾਰਨ ਦੇਖਣ ਨੂੰ ਮਿਲਿਆ ਹੈ, ਕਿਉਂਕਿ ਸਮੇਂ 'ਤੇ ਜਦੋਂ ਮੌਕੇ 'ਤੇ ਕੋਈ ਵੀ ਗੱਡੀ ਕੰਮ ਨਾ ਕਰੇ, ਅੱਗ ਬੁਝਾਊ ਯੰਤਰ ਜਿਹੜੇ ਸੀਗੇ ਆਏ, ਇੱਥੇ ਪਹੁੰਚੇ ਮੌਕੇ 'ਤੇ, ਉਹਨਾਂ ਵੱਲੋਂ ਵੀ ਅੱਗ ਬੁਝਾਉਣ ਦਾ ਜਿਹੜਾ ਯਤਨ ਕੀਤਾ ਗਿਆ, ਪਰ ਲੇਕਿਨ ਕੋਈ ਉਹਦੇ ਵਿੱਚ ਤਕਨੀਕੀ ਖਰਾਬੀ ਆਉਣ ਕਰਕੇ ਉਹ ਵੀ ਖਰਾਬ ਹੋ ਗਿਆ ਔਰ ਉਹ ਵੀ ਠੁੱਸ ਦਿਖਾਈ ਦਿੱਤੇ। ਜਿੱਥੇ ਸੂਬਾ ਸਰਕਾਰ ਵੱਲੋਂ ਕੀਤੇ ਜਾਂਦੇ ਵੱਡੇ ਵੱਡੇ ਦਾਅਵੇ, ਉੱਥੇ ਅੱਜ ਜਿਹੜੇ ਅੱਗ ਬੁਝਾਊ ਯੰਤਰ ਜਿਹੜੇ ਕੰਮ ਨਹੀਂ ਆਏ ਔਰ ਅੱਗ ਦੇ ਨਾਲ ਜਿਹੜੇ ਕਿ ਵੱਡਾ ਨੁਕਸਾਨ ਹੋਇਆ ਹੈ। ਸ਼ੁਤਰਾਣਾ ਹਲਕਾ ਦੇ ਵਿੱਚ ਜਿਹੜਾ ਸ਼ੁਤਰਾਣਾ ਅੱਡਾ ਦੇ ਉੱਤੇ ਕੁੱਪਾਂ ਨੂੰ, ਕਈ ਕੁੱਪਾਂ ਨੂੰ ਲੱਗੀ ਅੱਗ ਨਾਲ ਕਾਫੀ ਵੱਡੀ ਤਾਦਾਦ ਦੇ ਵਿੱਚ ਜਿੱਥੇ ਤੂੜੀ ਸੜੀ ਹੈ, ਉੱਥੇ ਹੀ ਨਾਲ ਨਾਲ ਉਹਨਾਂ ਦੇ ਜਿਹੜੇ ਕਿ ਰੀਪਰ ਸੀਗੇ ਲਾਗੇ ਖੜ੍ਹੇ, ਉਹ ਵੀ ਸੜ ਕੇ ਸੁਆਹ ਹੋ ਗਏ ਨੇ ਔਰ ਵੱਡਾ ਨੁਕਸਾਨ ਹੋਇਆ ਹੈ। ਹੁਣ ਦੇਖਣਾ ਹੋਵੇਗਾ ਕਿ ਸੂਬਾ ਸਰਕਾਰ ਵੱਲੋਂ ਜਿਹੜਾ ਇਸ ਤਰ੍ਹਾਂ ਕਿਸਾਨਾਂ ਦਾ ਅੱਡਾ ਨੁਕਸਾਨ ਹੋਇਆ ਹੈ, ਉਹਦਾ ਭਰਪਾਈ ਕਰਨ ਵਾਸਤੇ ਕੋਈ ਕਿਸੇ ਤਰ੍ਹਾਂ ਦੀ ਮਾਲੀ ਮਦਦ ਕੀਤੀ ਜਾਵੇਗੀ ਜਾਂ ਇਹ ਕਿਸਾਨ ਜਿਹੜੇ ਕਿ ਅੱਜ ਜਿਹੜਾ ਹਾਦਸਾ ਵਾਪਰਿਆ, ਜਿਹੜਾ ਅੱਗ ਲੱਗੀ ਹੈ ਔਰ ਕੁੱਪ ਸੜ ਕੇ ਸੁਆਹ ਹੋਏ ਆ, ਉਹਨੂੰ ਐਸੇ ਤਰ੍ਹਾਂ ਹੀ ਤਰਾਸਦੇ ਰਹਿਣਗੇ। ਨਹੀਂ ਰਹੀ ਕਹਿੰਦੇ ਆ, ਇਸ ਕਰਕੇ ਇਹ ਗੱਡੀ ਨੂੰ ਦੁਬਾਰੇ ਇਹ ਇੱਥੇ ਲਿਆ ਕੇ ਖੜੀ ਆ ਔਰ ਅੱਗ ਜਿਹੜੀ ਕਿ ਉੱਥੇ ਹਜੇ ਭਿਆਨਕ ਚੱਲ ਰਹੀ ਆ। ਪਰ ਹੁਣ ਦੇਖਣਾ ਹੋਵੇਗਾ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੇਕਰ ਹੋਰ ਕੋਈ ਆ ਜਾਵੇ ਜਾਂ ਮੌਕੇ ਤੇ ਪਹੁੰਚ ਜਾਵੇ ਤਾਂ ਸ਼ਾਇਦ ਹੋ ਸਕਦਾ ਕੋਈ ਕਿਸੇ ਤਰ੍ਹਾਂ ਦਾ ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਕੰਮ ਨਾ ਆਉਣ ਤਾਂ ਉਸ ਗੱਡੀਆਂ ਦਾ ਕੀ ਫਾਇਦਾ ਇਸ ਇਲਾਕੇ ਦੇ ਵਿੱਚ। ਗੱਡੀਆਂ ਜਿਹੜੀਆਂ ਕਿ ਪ੍ਰੈਸ਼ਰ ਕਹਿੰਦੇ ਖਰਾਬ ਹੋ ਗਿਆ ਤੇ ਪ੍ਰੈਸ਼ਰ ਨਹੀਂ ਬਣਾ ਰਹੀ ਗੱਡੀ। ਪਰ ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹਾਦਸਿਆਂ ਦੇ ਟਾਈਮ ਗੱਡੀ ਖਰਾਬ ਹੋਣਾ ਇੱਕ ਬਹੁਤ ਹੀ ਵੱਡੀ ਇੱਕ ਅਣਗਹਿਲੀ ਵੀ ਕਹਿ ਸਕਦੇ ਆ, ਲਾਪਰਵਾਹੀ ਵੀ ਕਿਹਾ ਜਾ ਸਕਦਾ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਮੌਕੇ ਤੇ ਜਦੋਂ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਖਰਾਬ ਹੋਣ ਦੇ ਨਾਲ ਕਾਫੀ ਅੱਗ ਦਾ ਅੱਗੇ ਹੋਰ ਵੱਧ ਸਕਦੀ ਹੈ। ਪਰ ਇਸ ਤਰ੍ਹਾਂ
ਘਰ ਸੜਦਾ ਹੋਵੇ, ਜੇ ਕੋਈ ਵਿੱਚ ਬੱਚੇ ਵੀ ਸੜ ਸਕਦੇ ਨੇ, ਕੋਈ ਬੁੜੀ ਜਨਾਨੀ ਵੀ ਸੜ ਸਕਦੀ ਹੈ। ਫਟਾਫਟ ਇਹ ਠੀਕ ਰੱਖਣੀਆਂ ਚਾਹੀਦੀਆਂ ਨੇ। ਤਾਂ ਕਰਕੇ ਇਹਨਾਂ ਨੂੰ ਐ ਨਹੀਂ ਵੀ ਖਰਾਬ ਮਸ਼ੀਨਾਂ ਰੱਖਣੀਆਂ ਚਾਹੀਦੀਆਂ। ਐਵੇਂ ਹੁੰਦਾ ਹੀ ਹੈ, ਹੋਰ ਦੂਜਾ ਕੀ ਹੈਗਾ ਬਈ ਪੈਸਾ ਤੇ ਹੁਣ ਕਿਸੇ ਦੇ ਮੱਥੇ ਲੱਗਦਾ ਹੀ ਨਹੀਂ। ਇਹ ਸਰਕਾਰੀ ਕੰਮ ਹੈਗਾ, ਇਹਨਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ ਸਾਰਿਆਂ ਨੂੰ।
ਅੱਜ ਸ਼ੁਤਰਾਣਾ ਵਿਖੇ ਕੁੱਪਾਂ ਨੂੰ ਲੱਗੀ ਅੱਗ ਨੇ ਇੱਕ ਭਿਆਨਕ ਰੂਪ ਧਾਰਨ ਕਰ ਲਿਆ ਹੈ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਅੱਗ ਲੱਗੀ ਹੈ। ਇੱਥੇ ਜਿਹੜੇ ਕਿ ਕੁੱਪਾਂ ਦੇ ਕਾਫੀ ਸੜ ਕੇ ਸੁਆਹ ਹੋ ਗਿਆ, ਨੁਕਸਾਨ ਹੋਇਆ ਕਾਫੀ ਜ਼ਿਆਦਾ ਜ਼ਿਮੀਂਦਾਰਾਂ ਦਾ। ਅਸੀਂ ਗੱਲ ਕਰਦੇ ਹਾਂ ਜਿਹੜੇ ਕਿ ਜ਼ਿਮੀਂਦਾਰ ਕਿਸਾਨ ਹੈ ਜਿਨ੍ਹਾਂ ਦੀ ਇੱਥੇ ਇਸ ਤਰ੍ਹਾਂ ਵਕਤ ਕੁੱਪਾਂ ਨੂੰ ਅੱਗ ਲੱਗੀ ਆ ਹਨੇਰੀ ਕਾਰਨ। ਕੀ ਨਾਂ ਜੀ?
ਵਿਰਸਾ ਸਿੰਘ ਜੀ। ਗੱਲਬਾਤ ਜੀ, ਹਨੇਰੀ ਆਈ ਹੈ ਜੀ, ਇੱਧਰ ਵੱਢ ਨੂੰ ਅੱਗ ਲੱਗੀ ਸੀ ਜੀ। ਉਸ ਤੋਂ ਆਹ ਕੁੱਪਾਂ ਨਾਲ ਲੱਗੀ, ਉੱਡ ਕੇ ਫਿਰ ਮੇਰੇ ਕੁੱਪਾਂ ਨੂੰ ਜਾ ਲੱਗੀ ਜੀ। 50 ਟਰਾਲੀਆਂ ਦਾ ਜੀ। ਹਾਂਜੀ।
50 ਉੱਥੇ ਨੇ, 50 60 ਇੱਥੇ ਸਨ ਜੀ। 50 ਟਰਾਲੀਆਂ ਉੱਥੇ ਸਨ, 3 ਕਿੱਲੇ ਨੇ ਇੱਥੋਂ ਦੂਰ ਏ ਉਹ। ਹਨੇਰੀ ਦੇ ਕਾਰਨ ਇੱਥੋਂ ਬਰੋਲਾ ਉੱਡ ਕੇ ਪੰਜ ਕੁੱਪ ਉਹ ਸਨ ਜੀ। 70 ਕੁ 60 70 ਟਰਾਲੀਆਂ ਇਹ ਸਨ ਤੇ ਇਹ 70 ਇਹ ਵੀ ਸੜ ਗਈਆਂ ਤੇ ਉਹ 50 ਟਰਾਲੀਆਂ ਸੜਨ ਡਈਆਂ ਨੇ।
50 ਟਰਾਲੀਆਂ ਦਾ
ਫਾਇਰ ਬ੍ਰਿਗੇਡ ਆਈ ਇੱਕ ਵਾਰੀ, ਅੱਧੇ ਪੌਣੇ ਘੰਟੇ ਬਾਅਦ ਆਈ ਹੈ ਜੀ। ਉਸ ਤੋਂ ਬਾਅਦ ਸਾਰੇ ਆਪਣੇ ਪਿੰਡ ਦੇ ਇਲਾਕੇ ਦੇ ਸਾਰੇ ਮੁੰਡੇ ਸਾਰੇ ਆ ਲੱਗੇ ਨੇ ਸੇਵਾਦਾਰੀ ਤੇ ਫਾਇਰ ਬ੍ਰਿਗੇਡ ਆਇਆ, ਫਿਰ ਉਸ ਤੋਂ ਬਾਅਦ ਪਾਣੀ ਮੁੱਕ ਗਿਆ ਤਾਂ ਹਜੇ ਤੱਕ ਤੇ ਆਇਆ ਨਹੀਂ। ਆਪਣੇ ਬੰਦੇ ਲੱਗੇ ਨੇ ਸਾਰੇ ਇੱਥੇ। ਆਇਆ ਜੀ।
ਕੀ ਲੱਗਦਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਜਾਂ ਜਿਹੜੇ ਫਾਇਰ ਬ੍ਰਿਗੇਡ ਦੀ ਗੱਡੀਆਂ ਇੱਥੇ ਮੌਕੇ ਤੇ ਹੁੰਦੀਆਂ ਤਾਂ ਇਹ ਕੋਈ ਅੱਗ ਦੇ ਕਾਬੂ?
ਪ੍ਰਸ਼ਾਸਨ ਤੇ ਪਹੁੰਚਿਆ ਜੀ, ਪਰ ਫਾਇਰ ਨਹੀਂ ਆ ਰਿਹਾ ਜੀ ਕੋਈ ਦੂਜਾ।
ਪੁਲਿਸ ਪ੍ਰਸ਼ਾਸਨ ਤੇ ਉਦੋਂ ਹੀ ਆ ਗਿਆ ਸੀ, ਪੁਲਿਸ ਵਾਲੇ ਤੇ ਆ ਗਏ ਸਨ ਉਦੋਂ ਹੀ।
ਉਦੋਂ ਹੀ ਪਹੁੰਚ ਗਿਆ ਸੀ ਜੀ ਉਹ ਤੁਰਤ ਹੀ।
ਪਰ ਹੁਣ ਇਹ ਹੈ ਵੀ ਫਾਇਰ ਬ੍ਰਿਗੇਡ ਦਾ ਚੱਕਰ ਹੈ, ਫਾਇਰ ਬ੍ਰਿਗੇਡ ਪਾਣੀ ਤੋਂ ਬਗੈਰ ਕੀ ਕਰ ਸਕਦੇ ਆਪਾਂ?
ਪਾਣੀ ਉਹ ਪਾਣੀ ਲੈ ਕੇ ਆਇਆ, ਅੱਧਾ ਅੱਧਾ ਹੋਣਾ ਜੀ, ਅੱਧੇ ਤੋਂ ਵੀ ਘੱਟ ਹੋਇਆ।
ਉਸ ਤੋਂ ਬਾਅਦ ਉਹ ਗਿਆ ਨੂੰ ਮੇਰੇ ਖਿਆਲ 'ਚ ਅੱਧਾ ਪੌਣਾ ਘੰਟਾ ਹੋ ਗਿਆ ਗਏ ਨੂੰ, ਹਜੇ ਤੱਕ ਮੁੜਿਆ ਨਹੀਂ ਜੀ ਉਹ।
ਮੁੜ ਕੇ ਆਇਆ ਹੀ ਨਹੀਂ।
ਆ ਚਲੋ ਕਿਤੇ ਵੀ ਖੜੀ ਆ, ਆਪ ਹੀ ਲੱਗੇ ਸੀ ਯਤਨ ਨਾਲ, ਜਿੰਨਾ ਕੁ ਬਚਾਅ ਹੋਇਆ ਕਰ ਸਕਦੇ ਹਾਂ। ਕੋਈ ਸਾਲੇ ਸਾਰ ਭਰਦੀ ਇਹ ਤੂੜੀ ਹੈ ਜੀ ਤੇ ਡੰਗਰਾਂ ਦੇ ਕੋਈ ਚਾਰ ਪੰਡਾਂ ਬਚ ਗਈਆਂ ਠੀਕ, ਨਹੀਂ ਤੇ ਉਹ ਤਾਂ ਸੜ ਕੇ ਸੁਆਹ ਹੋ ਗਈ।
ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊਗਾ ਤੁਹਾਡਾ ਜਿਹੜਾ ਇਹ?
ਨੁਕਸਾਨ ਤੇ ਦੇਖੋ ਜੀ ਹੁਣ ਦੂਜਾ ਨਾਗਰੇ ਦੀ ਬਾਅਦ ਚ ਹੀ ਪਤਾ ਲੱਗੇਗਾ ਜੀ। ਹੁਣ 50 ਟਰਾਲੀਆਂ ਉਹ ਖਤਮ ਹੋ ਗਈਆਂ ਨੇ, 70 ਟਰਾਲੀਆਂ ਇਹ ਨੇ ਜੀ।
70 ਟਰਾਲੀਆਂ ਇਹ ਨੇ, 125 ਟਰਾਲੀ ਹੈ ਜੀ ਤੂੜੀ ਦੀ।
ਹਾਂਜੀ, ਇੱਕ
ਉਹ ਸੰਦ ਸੜ ਗਏ ਜੀ ਸਾਰੇ।
ਇਹ ਰੀਪਰ ਵੀ ਸੜ ਗਏ, ਇੱਕ
ਰੀਪਰ ਸੜ ਗਿਆ ਨਾਲ ਜੀ।
ਇੱਕ ਹੈਰੋ ਵੀ।
ਹੈਰੋਂ ਸੜ ਗਏ, ਹੈਰੋਂ ਦੇ ਟਾਇਰ ਸਨ ਉਹ ਸੜ ਗਏ ਨੇ ਜੀ। ਰੀਪਰ ਸਾਰੇ ਸੜ ਗਏ ਰੀਪਰ, ਕਿਉਂਕਿ ਕੱਢ ਨਹੀਂ ਸਕੇ, ਇੰਨੀ ਅੱਗ ਦਾ ਇੰਨਾ ਵਰਾਲ ਸੀ ਅੱਗ ਦਾ ਤੇ ਹਵਾ ਹਨੇਰੀ ਦੇ ਕਾਰਨ ਅੱਗ ਨਹੀਂ ਜੀ ਬੁੱਝ ਰਹੀ ਅਜੇ ਵੀ।
ਅੱਗ ਬਹੁਤ ਤੇਜ਼, ਅੱਗ ਅਜੇ ਵੀ ਨਹੀਂ ਬੁੱਝ ਰਹੀ ਜੀ, ਪੂਰੀ ਖਤਮ ਕਰਕੇ ਫਿਰ ਬੁੱਝੇਗੀ।
ਬਹੁਤ ਯਤਨਾਂ ਨਾਲ ਲੱਗੇ ਆ, ਟਾਈਮ ਸਾਨੂੰ ਘੱਟੋ ਘੱਟ 4 ਘੰਟੇ ਹੋ ਗਏ ਨੇ ਲੱਗਿਆਂ ਨੂੰ, ਜੂਝਣ ਡਏ ਨੇ ਮੁੰਡੇ ਸਾਰੇ, ਪਰ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾ ਪਾਏ ਅਸੀਂ।
ਕੀ ਲੱਗਦਾ ਇਹ ਜਿਹੜੀ ਹਨੇਰੀ ਦੇ ਆਉਣ ਕਾਰਨ ਉਸ ਟਾਈਮ ਦੀ ਅਣਗਹਿਲੀ ਅੱਗ ਲੱਗਣ ਦਾ ਕਾਰਨ ਕੀ ਲੱਗਦਾ?
ਦੇਖੋ ਜੀ ਹੁਣ ਪਤਾ ਲੱਗੇਗਾ ਬਾਅਦ ਚ ਜੀ, ਹੁਣ ਕੀ ਕਹਿ ਸਕਦੇ ਹਾਂ ਜੀ।
ਅਸੀਂ ਤਾਂ ਅੰਦਰਾਂ 'ਚ ਬੈਠੇ ਸਾਂ, ਬਾਅਦ 'ਚ ਅਚਾਨਕ ਇੱਕਦਮ ਹੀ ਪਤਾ ਲੱਗਾ ਵੀ ਪੰਜ ਕੁੱਪ ਸੜਨ ਲੱਗ ਗਏ ਨੇ।
ਹਾਂ, ਇਧਰੋਂ ਅੱਗ ਲੱਗੀ ਸੀ ਉਹ ਖੇਤ 'ਚ, ਖੇਤ ਤੋਂ ਅੱਗ ਇੱਧਰ ਪਈ, 5 ਮਿੰਟਾਂ 'ਚ ਸਾਰਾ ਕੁਝ ਹੋ ਗਿਆ ਜੀ।
ਚੰਦ ਮਿੰਟਾਂ ਦੇ ਵਿੱਚ ਹੀ, ਚੰਦ ਮਿੰਟਾਂ ਦੇ ਵਿੱਚ ਹੀ ਸਾਨੂੰ ਪਤਾ ਲੱਗਾ ਪੰਜੇ ਕੁੱਪ ਅੱਗ ਲੱਗ ਗਏ। ਇੱਥੇ ਜੇ ਆਏ ਵੀ ਨਹੀਂ ਸੀ ਤੇ ਓਨੇ ਚਿਰ ਨੂੰ ਬਰੋਲਾ ਉੱਡਿਆ ਤੇ ਪੰਜੇ ਕੱਪ ਉਹ ਵੇਖੋ ਜੀ ਸੜਨ ਡਏ ਨੇ, ਉਹ ਸੜਨ ਡਏ ਨੇ।
ਉਹ ਉੱਧਰ ਬਰੋਲਾ ਉੱਡ ਕੇ ਉੱਥੇ ਜਾ ਪਿਆ।
ਕਾਫੀ ਇਸ ਵਕਤ ਜਿਹੜਾ ਕਿ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ ਕਿ ਅੱਗ ਦੇ ਵਿੱਚ ਸੜ ਕੇ ਜਿਹੜਾ ਸੁਆਹ ਹੋ ਗਿਆ ਕਾਫੀ ਜ਼ਿਆਦਾ ਔਰ ਇੱਕ ਕੁੱਪ ਜਿਹੜੇ ਇਹ ਸੜ ਗਏ ਨੇ। ਅਸੀਂ ਇਸ ਤੋਂ ਇਲਾਵਾ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ ਅੱਗ ਦੇ ਕਾਬੂ ਪਾਉਣ ਵਾਸਤੇ, ਉਹਨਾਂ ਵੱਲੋਂ ਵੀ ਇੱਕ ਕਾਫੀ ਜਦੋਜਹਿਦ ਕੀਤੀ ਜਾ ਰਹੀ ਹੈ। ਪਰ ਇੱਕ ਦੇਖਣ ਵਾਲੀ ਗੱਲ ਹੈ ਕਿ ਜੇਕਰ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚ ਜਾਂਦੀਆਂ ਤਾਂ ਸ਼ਾਇਦ ਹੋ ਸਕਦਾ ਐਡਾ ਵੱਡਾ ਨੁਕਸਾਨ ਹੋਣੋਂ ਬਚਾ ਰਹਿ ਜਾਂਦਾ। ਪਰ ਇੱਥੇ ਜਿਹੜੇ ਕਿ ਆਪ ਹੀ ਜਿਹੜੇ ਜ਼ਿਮੀਂਦਾਰ ਕਿਸਾਨ ਆਪਣੇ ਆਪ ਹੀ ਅੱਗ ਬੁਝਾਉਣ ਨੂੰ ਲੱਗੇ ਹੋਏ ਆ, ਕਾਬੂ ਪਾ ਰਹੇ ਨੇ, ਪਰ ਇਹ ਅੱਗ 'ਤੇ ਕਾਬੂ ਨਹੀਂ ਪਾਇਆ ਜਾ ਰਿਹਾ ਕਿਉਂਕਿ ਭਿਆਨਕ ਅੱਗ ਲੱਗੀ ਹੋਈ ਹੈ, ਕਾਫੀ ਜ਼ਿਆਦਾ ਜ਼ਬਰਦਸਤ ਅੱਗ ਹੈ, ਇਸ ਕਰਕੇ ਇਹਦੇ ਉੱਤੇ ਕਾਬੂ ਪਾਉਣਾ ਬਹੁਤ ਮੁਸ਼ਕਲ ਲੱਗ ਰਿਹਾ ਹੈ। ਇਸ ਵਕਤ ਜਿਹੜੀ ਕਿ ਕੁੱਪਾਂ ਨੂੰ ਅੱਗ ਲੱਗੀ ਹੋਈ ਹੈ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਮੁਸਤੈਦੀ ਵਰਤੀ ਜਾ ਰਹੀ ਹੈ। ਇੱਥੇ ਪਹੁੰਚੇ ਨੇ ਸ਼ੁਤਰਾਣਾ ਇੰਚਾਰਜ ਜਿਹੜੇ ਨੇ, ਥਾਣਾ ਇੰਚਾਰਜ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇ ਕਾਬੂ ਪਾਉਣ ਵਾਸਤੇ ਇਹਦਾ ਪ੍ਰਬੰਧ ਕੀਤੇ ਨੇ।
ਬਾਈ ਜੀ, ਫਾਇਰ ਬ੍ਰਿਗੇਡ ਗੱਡੀ ਆ ਗਈ ਹੈ, ਬਾਕੀ ਮੁੰਡੇ ਲੱਗੇ ਹੋਏ ਨੇ ਅੱਗ ਬੁਝਾ ਕੇ, ਟਰੈਕਟਰ ਨਾਲ ਜਨਰੇਟਰ ਲਾ ਕੇ। ਥੋੜ੍ਹੀ ਲਾਈਟ ਦੀ ਪ੍ਰੋਬਲਮ ਆ ਗਈ ਸੀ, ਠੀਕ ਆ, ਕੰਟਰੋਲ ਆ ਹੁਣ। ਨੁਕਸਾਨ ਤਾਂ ਕਾਫੀ ਹੈ, ਤੂੜੀ ਦਾ ਕੁੱਪਾਂ ਦਾ ਨੁਕਸਾਨ ਹੋ ਗਿਆ, 9-10 ਕੁੱਪ ਮੱਚ ਗਏ ਨੇ। ਬਾਕੀ ਜਾਨ ਮਾਲ ਦਾ ਠੀਕ ਹੈ ਜੀ, ਕੋਈ ਗੱਲਬਾਤ ਨਹੀਂ।
ਕਾਰਨ ਕੋਈ ਕਾਰਨਾਂ ਦਾ ਪਤਾ ਲੱਗੇ?
ਕਾਰਨ ਕਰਚਿਆਂ ਨੂੰ ਅੱਗ ਲਾਈ ਸੀਗੀ ਜੀ, ਉਧਰੋਂ ਹਨੇਰੀ ਆ ਗਈ, ਬੁਝਾ ਕੇ ਗਿਆ ਸੀ ਵੈਸੇ ਉਹ, ਕਿਤੇ ਮਾੜੀ ਮੋਟੀ ਰਹਿ ਗਈ, ਹਵਾ 'ਚ ਧੋਖਾ, ਹਨੇਰੀ ਆਉਣ ਕਰਕੇ ਧੁੱਕ ਕੇ ਜਾ ਕੇ ਕੁੱਪਾਂ ਨੂੰ ਜਾ ਲੱਗੀ ਅੱਗ।
ਜੇ ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਫਿਰ ਉਹ ਪਹੁੰਚ ਗਈਆਂ ਹੁਣ?
ਹਾਂਜੀ ਹਾਂ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਹੈ ਜੀ, ਪਾਣੀ ਲੈਣ ਗਿਆ ਹੋਇਆ।
ਕਿੰਨਾ ਸਮਾਂ ਹੋਰ ਲੱਗ ਜੂਗਾ?
ਬਸ ਲੱਗ ਜਾਣਾ ਜੀ, ਦੇਖੋ ਅੱਧਾ ਪੌਣਾ ਘੰਟਾ ਲੱਗ ਜੂਗਾ ਜੀ ਹੋਰ।